ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਭਦੌੜ ਵੀ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਜੀ ਹੋਰਾਂ ਕੋਲੋਂ ਕਾਫੀ ਵੀਡੀਓ ਬਣਾਈਆਂ, ਇਹਨਾਂ ਕੋਲ ਪਸ਼ੂ ਵਿਕਰੀ ਵਾਲੇ ਬਹੁਤ ਹੁੰਦੇ ਆ। ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ 'ਚ ਹੁਣ ਤੁਹਾਨੂੰ ਸਿਰਫ ਦੋ ਗਾਵਾਂ ਦਿਖਾਉਣੀਆਂ ਜਿਹੜੀਆਂ ਇਸ ਟਾਈਮ ਵਿਕਰੀ ਵਾਲੀਆਂ ਮੌਜੂਦ ਹੈ। ਇੱਕ ਗਾਂ ਇਹ ਵਿਕਰੀ ਵਾਸਤੇ ਹੈ ਪਰ ਹਜੇ ਥੋੜੀ ਕੱਚੀ ਹੈ, ਵੈਸੇ ਵੀਡੀਓ 'ਚ ਦਿਖਾਵਾਂਗੇ ਜ਼ਰੂਰ। ਪਰ ਜਿਹੜੀ ਅੱਜ ਫੇਰ ਵੀਡੀਓ ਬਣਾਉਣੀ ਸੀ ਦੋਸਤੋ, ਅੱਠ ਦਸ ਨਗ ਦਿਖਾਉਣੇ ਸੀਗੇ, ਜਿਨ੍ਹਾਂ 'ਚੋਂ ਇਹ ਛੇ ਵਹਿੜਾਂ ਜਿਹੜੀਆਂ ਉਹ ਵਿਕ ਚੁੱਕੀਆਂ। ਤੁਹਾਨੂੰ ਇੱਕ ਵਾਰ ਕੈਮਰਾ ਮਾਰ ਕੇ ਦਿਖਾ ਦੇਣਾ, ਉਸ ਭਰਾ ਨਾਲ ਗੱਲਬਾਤ ਵੀ ਕਰ ਲਾਂਗੇ ਜਿਨ੍ਹਾਂ ਨੇ ਇਹ ਗਾਵਾਂ ਜਿਹੜੀਆਂ ਉਹ ਖਰੀਦੀਆਂ। ਪਹਿਲਾਂ ਵੀ ਜਦੋਂ ਵੀਡੀਓ ਬਣਾਉਣ ਆਉਣੇ ਹੁੰਦੇ ਆ, ਕਈ ਵਾਰ ਇਹ ਗੱਲ ਹੋਈ ਆ ਵੀ ਵੀਡੀਓ 'ਚ ਜ਼ਿਆਦਾ ਪਸ਼ੂ ਦਿਖਾਉਣੇ ਸੀ, ਪਰ ਆਉਂਦਿਆਂ ਨੂੰ ਗਾਹਕ ਵੀਰ ਆ ਜਾਂਦੇ ਆ ਤੇ ਉਹ ਪਸ਼ੂ ਖਰੀਦ ਕੇ ਲੈ ਜਾਂਦੇ ਆ। ਸੋ ਅੱਜ ਫੇਰ ਉਵੇਂ ਹੀ ਹੋਇਆ ਦੋਸਤੋ। ਸੋ ਦੋ ਮੇਨ ਗਾਵਾਂ ਅੱਜ ਹੁਣ ਤੁਹਾਨੂੰ ਇਹ ਦਿਖਾਊਂਗਾ ਤੇ ਨਾਲ ਗੱਲਬਾਤ ਆਪਾਂ ਬਾਈ ਜੀ ਹੋਰਾਂ ਨਾਲ ਵੀ ਕਰਾਂਗੇ ਜਿਨ੍ਹਾਂ ਨੇ ਗਾਵਾਂ ਖਰੀਦੀਆਂ। ਬੱਬੂ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਬੱਬੂ, ਅੱਜ ਫੇਰ ਨਗ ਤਾਂ ਅੱਠ ਨੌ ਸੀਗੇ ਤੇ ਮੇਰੇ ਖਿਆਲ ਚ ਰਹਿ ਦੋ ਤਿੰਨ ਹੀ ਗਏ ਫੇਰ।
ਕੱਲ ਹਾਂਜੀ ਬਾਰਾਂ ਵੜੀਆਂ ਸੀਗੀਆਂ, ਦੋ ਕੱਲ ਵਗ ਗਈਆਂ ਸੀਗੀਆਂ ਜੀ।
ਅੱਛਾ,
ਛੇ ਅੱਜ ਆ ਬਾਈਆਂ ਨੂੰ ਦਿੱਤੀਆਂ ਆਪਾਂ ਜੀ।
ਠੀਕ ਹੈ, ਛੇ ਹੁਣ ਇਹ ਖਰੀਦ ਲਈਆਂ ਇਹਨਾਂ ਨੇ।
ਹਾਂ ਹਾਂਜੀ, ਹਾਂਜੀ ਦਿਖਾਉਣੇ ਆ ਜੀ।
ਮਾੜਾ ਦਿਖਾ ਦਈਏ ਆਪਾਂ ਵਹਿੜਾਂ, ਫਿਰ ਬਾਈ ਜੀ ਹੋਰਾਂ ਨਾਲ ਗੱਲਬਾਤ ਵੀ ਕਰਾਂਗੇ। ਦੋਸਤੋ ਛੇ ਨਗ ਬਾਈ ਜੀ ਹੋਰਾਂ ਨੇ ਖਰੀਦੇ ਆ। ਬੱਬੂ ਬਾਈ, ਕਿਹੜੀ ਸਟੇਟ ਦੇ ਵਿੱਚ ਜਾਣੀਆਂ ਇਹ ਗਾਵਾਂ?
ਇਹ ਬਾਈ ਜੰਮੂ ਜਾ ਰਹੇ ਆ ਜੀ, ਬਾਈਆਂ ਨੂੰ ਪੁੱਛ ਲਓ। ਆਜੋ ਬਾਈ, ਕੋਈ ਗੱਲ ਨਹੀਂ।
ਠੀਕ ਹੈ, ਸੋ ਦੋਸਤੋ ਵੀਰਾਂ ਨਾਲ ਗੱਲਬਾਤ ਵੀ ਕਰ ਲੈਂਦੇ ਆਪਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸਿਓ ਬਾਈ।
ਮੇਰਾ ਨਾਮ ਸੁਰੇਸ਼ ਚੌਧਰੀ ਹੈ।
ਠੀਕ ਹੈ,
ਮੈਂ ਜੰਮੂ ਤੋਂ ਤ੍ਰਿਕੁਟਾ ਨਗਰ ਜੋਹਲ ਡੇਅਰੀ ਫਾਰਮ ਮੇਰਾ।
ਠੀਕ ਹੈ।
ਜੀ।
ਸੁਰੇਸ਼ ਬਾਈ, ਫਿਰ ਕਾਫੀ ਰੱਖਦੇ ਹੋ ਪਸ਼ੂ ਉੱਥੇ ਪਹਿਲਾਂ ਵੀ?
ਹਾਂਜੀ ਹਾਂ, ਮੇਰੇ ਕੋਲ ਕਾਫੀ ਪਸ਼ੂ ਨੇ ਔਰ ਮੈਂ ਕਾਫੀ ਦੇਰ ਦਾ ਕੰਮ ਕਰ ਰਿਹਾ ਹਾਂ।
ਠੀਕ ਹੈ। ਕਾਲੇ ਬਾਈ ਹੋਰਾਂ ਕੋਲ ਕਿੰਨਵੀਂ ਵਾਰ ਆਏ ਹੋ?
ਕਾਲੇ ਵੀਰ ਜੀ ਦੇ ਕੋਲ ਮੈਂ ਇਹ ਤੀਜੀ ਵਾਰ ਆਇਆ।
ਤੀਜੀ ਵਾਰ ਆਏ।
ਦਸ ਗਾਈਆਂ ਮੈਂ ਪਹਿਲੇ ਲਈਆਂ ਸੀ, ਅੱਠ ਗਾਵਾਂ ਇੱਕ ਵਾਰੀ ਗਈਆਂ ਤੇ ਛੇ ਗਾਵਾਂ ਮੈਂ ਅੱਜ ਲੈ ਚੱਲਿਆ ਇਹਦੇ ਕੋਲੋਂ।
ਹੂੰ, ਛੇ ਹੁਣ ਲੈ ਲਈਆਂ।
ਹਾਂਜੀ।
ਅੱਛਾ, ਨੈਚੁਰਲੀ ਹੈ, ਤੀਜੀ ਵਾਰ ਆਏ ਹੋ, ਪਹਿਲੀਆਂ ਚੋਂ ਵਧੀਆ ਰਿਜ਼ਲਟ ਮਿਲ ਗਿਆ ਹੋਣਾ ਤਾਂ ਹੀ ਬੰਦਾ ਦੂਜੀ ਵਾਰ ਆਉਂਦਾ ਕਿਸੇ।
ਨਹੀਂ, ਰਿਜ਼ਲਟ ਭਈਆ ਦਾ ਬੜਾ ਅੱਛਾ ਮਿਲਿਆ ਮੈਨੂੰ। ਜਿਹੜੀ ਗੱਲ ਕਹਿੰਦੇ ਨੇ ਉਹ ਪੂਰੀ ਹੁੰਦੀ ਜਾਂਦੀ।
ਠੀਕ ਹੈ,
ਆ ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਫਸਟ ਕਲਾਸ।
ਠੀਕ ਹੈ।
ਬਾਕ ਇਸ ਹਾਂਜੀ ਹਾਂਜੀ ਇਸ ਤਰ੍ਹਾਂ ਅਸੀਂ ਬੜੀ ਵੀਡੀਓ ਦਿਖਣੇ ਆ, ਬੜੀਆਂ ਵੀਡੀਓ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਉਹ ਸਹੀ ਨਹੀਂ ਹੁੰਦੀਆਂ।
ਹੂੰ, ਹਾਂਜੀ। ਅੱਛਾ,
ਪਰ ਵੀਰ ਜੀ ਦੇ ਕੋਲ ਅਸੀਂ ਆ ਕੇ ਇਹ ਚੀਜ਼ ਦੇਖੀ ਹੈ ਕਿ ਇਹਦੀ ਜਿਹੜੀ ਜਿਹੜੀ ਗੱਲ ਕਹਿੰਦੇ ਨੇ ਉਹ ਪੂਰੀ ਹੁੰਦੀ ਹੈ।
ਹੂੰ, ਅੱਛਾ, ਉਵੇਂ ਵਧੀਆ ਰਹਿੰਦਾ। ਅੱਛਾ, ਜੰਮੂ ਦੇ ਵਿੱਚ ਇਹ ਗਾਵਾਂ ਕਿੱਦਾਂ ਰਹਿੰਦੀਆਂ?
ਹਾਂਜੀ ਆ ਵਧੀਆ।
ਮਤਲਬ ਉੱਥੋਂ ਦਾ এনवायरमेंਟ ਤਾਂ ਕੁਛ ਠੰਡਾ ਹੈ, ਉੱਥੇ ਤਾਂ ਪੂਰੀਆਂ ਫਿੱਟ ਹੋਣਗੀਆਂ ਇਹ ਗਾਵਾਂ, ਸਹੀ ਰਹਿੰਦੀਆਂ ਹੋਣਗੀਆਂ ਐਚ ਐਫ ਨਸਲ ਦੀ ਜੇ ਗੱਲ ਕਰੀਏ।
ਨਹੀਂ, ਥੋੜੀ ਕੇਅਰ ਕਰਨੀ ਪੈਂਦੀ ਹੈ ਇਹਦੀ ਗਾਵਾਂ ਦੀ।
ਅੱਛਾ,
ਗਾਵਾਂ ਜਾ ਕੇ ਥੋੜੀ ਕੇਅਰ ਕਰਨੀ ਪੈਂਦੀ ਹੈ, ਜਿਹੜਾ ਅੱਛੀ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਇਹਦੀ ਡਾਈਟ ਇਹਨਾਂ ਨੂੰ ਦਿੱਤੀ ਜਾਂਦੀ ਹੈ ਤੇ ਫਿਰ ਇਹ ਗੱਲ।
ਠੀਕ ਹੈ, ਠੀਕ ਹੈ, ਸੁਰੇਸ਼ ਬਾਈ, ਉੱਥੇ ਫਿਰ ਸਾਈਲੇਜ ਵਗੈਰਾ ਦਾ ਕਿਵੇਂ ਪ੍ਰਬੰਧ ਕਰਦੇ?
ਹਾਂਜੀ, ਸੈਲੇਜ ਅਸੀਂ ਮੁੱਲ ਖਰੀਦਦੇ ਹਾਂ ਸਾਰਾ ਤੇ।
ਅੱਛਾ, ਉਹ ਮੁੱਲ ਖਰੀਦ।
ਹਾਂਜੀ ਹਾਂ, ਸੈਲੇਜ ਮੁੱਲ ਬਿਲਕੁਲ।
ਦੁੱਧ ਦਾ ਕੀ ਰੇਟ ਚੱਲਦਾ ਜੰਮੂ ਦੇ ਵਿੱਚ?
ਦੁੱਧ ਸੱਠ ਰੁਪਏ ਕਿਲੋ।
ਠੀਕ ਹੈ, ਸੱਠ ਰੁਪਏ ਕਿਲੋ ਹੈ।
ਹਾਂਜੀ ਹਾਂ, ਹਾਂਜੀ ਹਾਂ, ਸੱਠ।
ਪਰ ਤੁਹਾਨੂੰ ਥੋੜ੍ਹੀਆਂ ਦਿੱਕਤਾਂ ਇਹ ਪੈਂਦੀਆਂ ਹੋਣਗੀਆਂ ਵੀ ਜਿਵੇਂ ਚਾਰਾ ਸਾਈਲੇਜ ਮੁੱਲ ਹੈ, ਤੂੜੀ ਮੁੱਲ ਜਾਂਦੀ ਹੈ, ਉਹ ਥੋੜ੍ਹੀ ਮਹਿੰਗੀ ਪੈ ਜਾਂਦੀ ਹੋਣੀ ਹੈ ਨਾ।
ਬਿਲਕੁਲ ਬਿਲਕੁਲ ਮਹਿੰਗੀ ਪੈਂਦੀ ਹੈ। ਇਸ ਹਿਸਾਬ ਨਾਲ ਥੋੜ੍ਹਾ ਜਿਹਾ ਅ, ਦੁੱਧ ਦਾ ਰੇਟ ਥੋੜ੍ਹਾ ਵੱਧ ਹੋਣਾ ਚਾਹੀਦਾ, ਲੇਕਿਨ ਕੰਮ ਤੇ ਕਰਨਾ, ਫਿਰ ਹੁਣ ਕੀ ਕਰੀਏ।
ਹੂੰ ਇਹ ਇੱਕੋ ਜਿਹਾ ਹੀ ਸਿਸਟਮ ਹੈ। ਸਾਡੇ ਜਿਹੜਾ ਚਾਲੀ ਚਾਲੀ ਰੁਪਏ ਬਿਆਲੀ ਰੁਪਏ ਗਾਂ ਦਾ ਦੁੱਧ ਲੱਗਦਾ, ਸਾਡੇ ਫਾਇਦਾ ਇਹ ਹੋ ਜਾਂਦਾ ਵੀ ਸਾਡੇ ਸਾਈਲੇਜ ਤੂੜੀ ਸਾਨੂੰ ਥੋੜ੍ਹੀ ਸਸਤੀ ਮਿਲ ਜਾਂਦੀ ਹੈ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮਤਲਬ ਕੁੱਲ ਮਿਲਾ ਕੇ ਕਹਾਣੀ ਸੇਮ ਜੀ ਰਹਿੰਦੀ ਹੈ, ਹਰੇਕ ਫਾਰਮਰ ਦੀ ਸਿਚੁਏਸ਼ਨ ਸੇਮ ਹੀ ਰਹਿੰਦੀ ਹੈ ਨਾ।
ਬਿਲਕੁਲ ਬਿਲਕੁਲ ਹਾਂਜੀ।
ਠੀਕ ਹੈ, ਸੋ ਧੰਨਵਾਦ ਬਾਈ ਤੁਸੀਂ ਟਾਈਮ ਕੱਢਿਆ। ਤੁਹਾਡੀਆਂ ਗਾਵਾਂ ਜਿਹੜੀਆਂ ਉਹ ਇੱਕ ਵਾਰ ਦਿਖਾ ਦਿੰਨੇ ਆ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
ਬੱਬੂ ਬਾਈ, ਥੋੜ੍ਹੀ ਥੋੜ੍ਹੀ ਡਿਟੇਲ ਦੱਸ ਦਈਏ ਗਾਵਾਂ ਦੀ ਜਿਹੜੀਆਂ ਵੀਰ ਨੇ ਖਰੀਦੀਆਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਗਾਂ, ਹੂੰ
ਇਹ ਬਾਈ ਦੂਜਾ ਸੂਆ ਜੀ, ਇਹ ਅੱਜ ਸੁਬਾਹ ਹੀ ਸੂਈ ਸੀ ਚਾਰ ਵਜੇ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਮੇਲ ਕਾਫੀ ਦਿੱਤੇ ਨੇ ਜੀ।
ਠੀਕ ਹੈ, ਇਹਦੇ ਨਾਲ ਵੈੜ ਖੜੀ ਹੈ।
ਹਾਂਜੀ, ਇਹ ਬੜੀ ਤਿਆਰ ਆ ਬਸ, ਇਹ ਸੂਬੂ ਅੱਜ ਜੀ। ਇਹ ਵੀ ਬੜੀ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ, ਇਹਨੇ ਦੂਜਾ ਸੂਆ ਸੂਣਾ ਹੈ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ, ਇਹ ਕੱਲ ਸੂਈ ਸੀ ਬਾਈ।
ਇਹ ਵੈੜ ਬਾਈ? ਠੀਕ ਹੈ, ਠੀਕ ਹੈ।
ਹਾਂਜੀ,
ਸੋ ਇਹ ਤਾਂ ਦੋਸਤੋ ਵੈਸੇ ਵਿਕੀਆਂ ਹੋਈਆਂ ਵੈੜਾਂ ਹੈ, ਇਹਨਾਂ ਵਾਸਤੇ ਫੋਨ ਨਾ ਕਰਿਓ। ਇਹ ਵੈੜ ਬਾਈ?
ਇਹ ਪਰਸੋਂ ਸੂਈ ਹੈ ਵੈੜੀ ਜੀ।
ਠੀਕ ਹੈ, ਇਹਦੇ ਨਾਲ ਇੱਕ ਵੱਛੀ ਹੈ, ਗੱਭਣ ਹੈ।
ਹਾਂਜੀ, ਇਹ ਇਹ ਪਹਿਲਾਂ ਦੋ ਦੰਦ ਆ ਬਾਈ ਜੀ ਬੱਚੀ। ਹਾਂ, ਇਹ ਬੇ ਇਹ ਬੈਡ ਰਾਤ ਸੂਈ ਸੀ ਬਾਈ, ਇਹਨੇ ਬੱਚੇ ਨੂੰ ਜਨਮ ਦਿੱਤਾ ਸੀਗਾ।
ਅੱਛਾ ਠੀਕ ਹੈ, ਇੱਕ ਹੋਰ ਵੈੜ। ਠੀਕ ਹੈ, ਠੀਕ ਹੈ, ਇਹ ਵੱਛੀ ਇਹਦੇ ਨਾਲ ਬੜੀ ਸੋਹਣੀ ਵੱਛੀ ਦੋਸਤੋ, ਰਾਤ ਹੀ ਇਹ ਗਾਂ ਸੂਈ ਹੈ।
ਹਾਂ ਬੱਚੀ, ਹਾਂਜੀ ਇਹ ਨਾ ਜੀ।
ਸੋ ਮੇਨ ਹੁਣ ਆਪਾਂ ਜਿਹੜੀ ਵੀਡੀਓ ਬਣਾਉਣੀ ਹੈ, ਦੋ ਗਾਵਾਂ ਹੈ। ਬੱਬੂ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ?
ਇਹ ਬਾਈ ਦੂਜਾ ਸੂਆ ਜੀ, ਪਹਿਲੇ ਸੂਏ ਬੱਤੀ ਕੁ ਲੀਟਰ ਦੁੱਧ ਪਾਇਆ ਨੇ ਜੀ।
ਹੂੰ ਠੀਕ ਹੈ,
ਦਿਨ ਲੈ ਜੂ ਪੰਜ ਸੱਤ ਦਿਨ ਲੈ ਜੂ ਬਾਈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿ?
ਰੇਟ ਬਾਈ ਫੋਨ ਤੇ ਕਰ ਲਾਂਗੇ, ਕਿਉਂਕਿ ਜਦੋਂ ਆਪ ਵੀਡੀਓ ਨੂੰ ਫਿਰ ਪੰਜ ਸੱਤ ਬੜਾ ਹੋਰ ਆ ਜਾਣਗੀਆਂ ਨਾ ਜੀ।
ਠੀਕ, ਓਕੇ, ਖੋਲੀ ਇਹਨੂੰ। ਸੋ ਸੋ ਸੂਆ ਦੂਜਾ ਬੱਤੀ ਕਿਲੋ ਦਾ ਬਾਈ ਕਹਿੰਦਾ ਵੀ ਪਹਿਲਾਂ ਦਾ ਰਿਕਾਰਡ ਮਾਲਕਾਂ ਦੇ ਦੱਸਣ ਮੁਤਾਬਕ ਹੈ, ਪਰ ਦੁੱਧ ਤੇ ਹਮੇਸ਼ਾ ਹੀ ਇਹ ਮੇਰਾ ਕਮੈਂਟ ਇਹ ਰਹਿੰਦਾ ਵੀ ਦੁੱਧ ਜਿਹੜਾ ਵੀਰ ਖਰੀਦਦਾ ਉਹ ਦੇਖਿਓ ਉਹਦੀ ਸੰਭਾਲ ਕਿੰਨੀ ਹੈ ਤੇ ਉਹ ਕਿੰਨਾ ਚੋਲੂਗਾ। ਦੁੱਧ ਹਮੇਸ਼ਾ ਸੇਵਾ ਦਾ ਹੁੰਦਾ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ। ਢਾਂਚਾ ਇਹਦਾ ਦੇਖ ਲਓ, ਚੰਗਾ ਦਿਸਦਾ, ਥਣ ਹੱਥੀਂ ਚੁਆਈ ਵਾਲਾ, ਹਵਾਨਾ ਸੋਹਣਾ ਹੈ, ਖੁੱਚਾਂ ਤੋਂ ਉੱਤੇ ਹੈ ਹਵਾਨਾ, ਦੇਖ ਸਕਦੇ
ਬਾਕੀ ਬਾਈ ਲੋਲੀ ਪੁੱਲੀ ਬੈੜ ਬਹੁਤ ਭਰੂ ਬਹੁਤ ਹੈ ਇਹਦਾ ਬੱਚੀ।
ਹੂੰ ਸਹੀ ਹੈ। ਸੋ ਹਵਾਨਾ ਦੇਖੋ ਹੁਣ ਵੀ। ਸੋ ਇਹ ਵੈੜ ਦੋਸਤੋ ਫੋਰ ਸੇਲ ਹੈ, ਹਜੇ ਇਹ ਵਿਕਰੀ ਵਾਸਤੇ ਹੈ।
ਦੁੱਧ ਬਾਈ ਜੀ ਇਦਾਂ ਜੀ, ਦੁੱਧ ਆਪੋ ਆਪਣੀ ਮੈਨੇਜਮੈਂਟ ਦਾ ਹੁੰਦਾ ਨਾ ਜੀ, ਕੋਈ ਕਿਵੇਂ ਹੁੰਦਾ, ਕੋਈ ਬਾਈ ਕਿਵੇਂ ਹੁੰਦਾ ਨਾ ਜੀ।
ਹੂੰ ਸਹੀ ਹੈ, ਕੋਈ ਵੱਧ ਚੋ ਲੈਂਦਾ, ਕਿਸੇ ਕੋਲ ਘੱਟ ਵੀ ਜਾਂਦਾ, ਬਾਕੀ ਆਪ ਇਹ ਵੀ ਸਮਝ ਨਾਲ ਖਰੀਦਦੇ ਹੋ ਤੇ ਤੁਸੀਂ ਵੀ ਇਹ ਸਮਝ ਦੇਖੋ।
ਹਾਂ, ਕੋਈ ਘੱਟ ਚੋਂ ਲੱਗਦਾ ਜੀ। ਹਾਂ, ਬਾਕੀ ਆ ਸਮਝਦਾਰ ਦੇਖੋ ਆਪਦੀ ਬਾਈ ਜੀ ਹਨਾ।
ਸਹੀ ਹੈ,
ਇਹ ਬਾਅਦ ਚ ਆਪਣੇ ਬਾਈ ਆਏ ਆ ਜੋ ਉਹ ਬਾਅਦ ਦੀ ਬਾਅਦ ਕੋਈ ਫਾਇਦਾ ਨਹੀਂ ਬਈ ਉਹ ਗੱਲਾਂ ਦਾ ਜੀ।
ਸਹੀ ਹੈ,
ਆਹ ਹੁਣ ਬਾਈਆਂ ਵਹਿੜੀਆਂ ਲਈਆਂ ਬਸ, ਇਹਨਾਂ ਕੋਲੇ ਬਸ ਥਣ ਚੱਲਦੇ ਵੇਖਿਆ ਜੀ, ਨਾ ਕੋਈ ਬਈ ਕਿਸੇ ਕੰਡਾ ਲਾਇਆ, ਨਾ ਕੋਈ ਸੋਰ ਲਾਇਆ, ਕਿਉਂਕਿ ਕੱਲ ਦੀਆਂ ਸੂਈਆਂ, ਪਰਸੋਂ ਸੂਈਆਂ, ਅੱਜ ਸੂਈਆਂ ਬੜਾ ਜੀ।
ਠੀਕ ਹੈ, ਠੀਕ ਹੈ,
ਸੂਣ ਸਰ ਦਾ ਵਾਢੀ ਕੋਈ ਵੀ ਨਹੀਂ ਚੀਜ਼ ਭਰਦੀ, ਅੱਠ ਸਿਰ ਆਪਾਂ ਦੇਣੇ ਆ ਜੀ।
ਬਿਲਕੁਲ। ਦੋ ਨੰਬਰ ਤੇ ਜਿਹੜੀ ਵੈੜ ਹੈ ਬਾਈ,
ਇਹ ਪਹਿਲਾ ਸੂਆ ਚਾਰ ਦੰਦ ਦਾ ਬਾਈ ਜੀ, ਇਹ ਬਾ ਪੰਜ ਚਾਰ ਦਿਨ ਹੀ ਵਹਿੜ ਇਹ ਲਊ ਜੀ।
ਕਿੰਨੇ ਦਿਨ ਲੈ ਜੂਗੀ ਹਜੇ? ਤੋਰੀ ਇਹਨੂੰ। ਦੋਸਤੋ ਪਹਿਲਾ ਸੂਆ, ਇਹ ਚਾਰ ਦੰਦ ਆ ਮੂੰਹ ਦੇ ਵਿੱਚੋਂ, ਕੱਦ ਕਾਠ ਚੰਗਾ ਹੈ, ਸੋਹਣਾ ਹੈ, ਹਵਾਨਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੈ।
ਖਰੀਦਣ ਲੱਗਿਆਂ ਜਿਹੜੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਉਹ ਇਹੀ ਹੈ ਦੋਸਤੋ ਵੀ ਹਵਾਨੇ ਦਾ ਸਾਈਜ਼ ਸੋਹਣਾ ਹੋਵੇ, ਕੱਦ ਕਾਠ ਸੋਹਣਾ ਹੋਵੇ, ਢਾਂਚਾ ਚੰਗਾ ਹੋਵੇ, ਦੁੱਧ ਜਿਹੜਾ ਉਹ ਤੁਸੀਂ ਦੇਖ ਲੈਣਾ ਹੁੰਦਾ।
ਇੱਕ ਬਾਈ ਮੇਰੀ ਗੱਲ ਹੋਰ ਆਈ, ਆਪਣਾ ਜਦੋਂ ਆਪਾਂ ਆਪਣੇ ਕੋਲ ਕੋਈ ਬੰਦਾ ਆਊਗਾ, ਆਪਣੇ ਕੋਲ ਵੀ ਪਸ਼ੂ ਦੇਖੋ ਤੇ ਬਾਹਰੋਂ ਵੀ ਦੇਖੋ ਜੀ, ਉਹ ਪਸ਼ੂ ਦਾ ਰੇਟ ਪਿੱਛੇ ਨਾ ਜਾਓ ਵੀਹ ਤੀਹ ਹਜ਼ਾਰ ਪਿੱਛੇ ਜੀ, ਤੇ ਪਸ਼ੂ ਦੀ ਕੁਆਲਿਟੀ ਦੇਖੋ, ਚੀਜ਼ ਦੇਖੋ, ਆਪਾਂ ਕੀ ਚੀਜ਼ ਆਣਾ ਜੀ।
ਹੂੰ ਸਹੀ ਹੈ, ਸਹੀ ਸਹੀ ਹੈ। ਸੋ ਦੋਸਤੋ ਇਹ ਤਾਂ ਫਰਕ ਰਹਿਣਾ ਹੀ ਹੈ ਕੰਪੇਅਰ।
ਐਂ ਤਾਂ ਮੈਂ ਕਿਹਾ ਗਾਂ ਤਾਂ ਪੰਜਾਹ ਹਜ਼ਾਰ ਦੀ ਬਈ ਮਿਲ ਜਾਂਦੀ, ਉਹ ਕੀ ਫਾਇਦਾ ਜਿਹਨੇ ਬਈ ਭੈਣੀ ਉਹ ਉਹ ਬਈ ਘਰ ਦਾ ਬਾਲਟੀ ਭੰਨਦੀ, ਫਿਰ ਕੀ ਫਾਇਦਾ।
ਸਹੀ ਹੈ ਬਿਲਕੁਲ। ਸੋ ਦੇਖੋ ਵੈੜ ਦੋਸਤੋ, ਬਹੁਤ ਸੋਹਣੀ ਵੈੜ ਹੈ, ਚਾਰ ਦੰਦ ਦਾ ਸੂਆ ਇਹਨੇ ਪਹਿਲਾ ਸੂਣਾ। ਕੋਲ ਖੜ ਕੇ ਦੇਖਿਓ ਤੁਸੀਂ, ਆ ਕੇ ਪਾਸ ਕਰਿਓ।
ਬਹੁਤ ਚੰਗੀ ਬੱਚੀ ਹੈ ਜੀ।
ਇਹ ਨਵਾਈ ਵੀ ਆ ਹੋਣੀ ਹਜੇ, ਇਹਨੇ ਸੁੱਕਣਾ ਸੀਗਾ, ਓਨਾ ਟਾਈਮ ਮਿਲਿਆ ਨਹੀਂਗਾ। ਤੇ ਢਾਂਚੇ ਦੀ ਚੌੜਾਈ ਚੜੂਈ ਤੁਸੀਂ ਇਹਦੀ ਦੇਖ ਸਕਦੇ ਹੋ। ਇੱਕ ਗਾਂ ਹੋਰ ਖੜੀ ਹੈ, ਹੈ ਤਾਂ ਕੱਚੀ ਹਜੇ, ਪਰ ਉਹ ਵੈਸੇ ਦਿਖਾ ਦਿੰਦੇ ਆ। ਬੱਬੂ ਬਾਈ, ਇਹ ਤਾਂ ਹਜੇ ਵਿਕਰੀ ਵਾਸਤੇ ਹੈ।
ਹਾਂਜੀ, ਤੇ ਬਾਈ ਦਸ ਦਿਨ ਪਏ ਹੈ ਵੈੜ ਦੇ ਜੀ, ਆਪ ਨੂੰ ਅੱਜ ਹੀ ਰਾਤ ਲਈ ਸੀ ਆਪਾਂ ਜੀ।
ਠੀਕ ਹੈ,
ਇਹ ਘੋਲੀਆਂ ਵਾਲਾ ਬਾਈ ਕੁਆਲਿਟੀ ਫਾਰਮ ਦੀ ਵਹਿੜੀ ਹੈ ਜੀ, ਆਪਾਂ ਦਸ ਵੀ ਦਿਨ ਕੋਈ ਆਪਾਂ ਨੂੰ ਨਹੀਂ ਹੋਣੀ ਹੈਗਾ ਜੀ।
ਅੱਛਾ ਠੀਕ ਹੈ,
ਇਹਨੇ ਦੂਜੇ ਸੌ ਸੱਠ ਤੋਂ ਪਲੱਸ ਦੁੱਧ ਦਿੱਤਾ ਜੀ।
ਠੀਕ ਹੈ ਦੋਸਤੋ। ਘੋਲੀਆ ਕਲਾਂ ਦਾ ਬਾਈ ਰਛਪਾਲ ਸਿੰਘ ਜੀ ਹੋਰਾਂ ਦਾ ਬਾਈ ਨੇ ਨਾਮ ਲਿਆ, ਤਾਂ ਥੋੜੀ ਗੱਲ ਹੋਰ ਐਡ ਕਰ ਦਿੰਦਾ ਵੀ ਇਸ ਵਾਰ ਉਹਨਾਂ ਦੀ ਚਾਰ ਦੰਦ ਵੈੜ ਨੇ ਮੇਰੇ ਖਿਆਲ 'ਚ ਬਾਹਠ ਬਾਹਠ ਕਿਲੋ ਦਾ ਦੋਸਤੋ, ਬਾਹਠ ਕਿਲੋ ਦੇ ਆਸ-ਪਾਸ ਦਾ ਰਿਕਾਰਡ ਬਣਾਇਆ ਚਾਰ ਦੰਦ ਦੇ ਵਿੱਚ ਪਹਿਲਾਂ ਵੈੜ ਨੇ।
ਬਾਹਠ ਤੋਂ, ਹਾਂਜੀ ਬਾਹਠ, ਹਾਂਜੀ ਬਾਹਠ ਤੋਂ ਪਲੱਸ ਸੀਗਾ ਜੀ। ਹਾਂਜੀ, ਇਹ ਬਾਈ ਖੁਦ ਹੈ ਗਲੈਕਸੀ ਦੀ ਹੈ ਬਾਈ, ਅਰਮਾਡਾ ਲੱਗਿਆ ਹੋਇਆ ਇਹਦੇ ਜੀ।
ਠੀਕ ਹੈ,
ਮਾਂ ਇਹਦੀ ਇਹ ਮਾਂ ਹੈਗੀ ਪੋਇਨਰ ਦੀ ਇਹਦੀ ਜੀ।
ਠੀਕ ਹੈ,
ਸਾਰਾ ਡਾਟਾ ਮਿਲ ਜੂਦਾ ਬਾਈ ਜੀ।
ਓਕੇ,
ਸੱਠ ਤੋਂ ਪਲੱਸ ਬਾਹਰ ਚੱਲੀਏ ਜੀ ਇਹ ਪੀਕ ਤੇ ਉਹਨਾਂ ਕੋਲ ਦੂਜੇ ਸੂਏ ਜੀ।
ਠੀਕ। ਸੋ ਹਜੇ ਇਹ ਟਾਈਮ ਲੈਂਦੀ ਹੈ ਸੂਣ ਚ, ਤੁਹਾਨੂੰ ਵੈਸੇ ਦਿਖਾ ਰਹੇ ਹਾਂ। ਚਾਰ ਦੰਦ ਵੈੜ ਦਾ ਰਿਕਾਰਡ ਆ ਦੋਸਤੋ, ਪਹਿਲਾ ਜਾਂ ਦੂਜਾ ਸੂਆ ਉਹ ਮੈਂ ਕਮੈਂਟ ਨਹੀਂ ਕਰਦਾ। ਚਾਰ ਦੰਦ ਦਾ ਐਤਕੀ ਫਸਟ ਆਈ ਹੈ ਵੈੜ ਬਾਈ ਜੀ ਹੋਰਾਂ ਦੀ ਮਿਲਕਿੰਗ ਦੇ ਵਿੱਚ। ਸੋ ਇਹ ਤਿੰਨ ਗਾਵਾਂ ਜਿਹੜੀਆਂ ਉਹ ਵਿਕਰੀ ਵਾਸਤੇ ਮੌਜੂਦ ਹੈ, ਬਾਕੀ ਛੇ ਨਗ ਸੇਲ ਹੋ ਗਏ ਆ ਤੇ ਜਾ ਰਹੇ ਆ ਜੰਮੂ ਦੇ ਵਿੱਚ। ਵਾਧਾ ਕਰੇ ਬਾਈ ਜੀ ਹੋਰਾਂ ਦੇ ਫਾਰਮ ਦੇ ਵਿੱਚ ਇਹਨਾਂ ਪਸ਼ੂਆਂ ਦੇ ਜਰੀਏ ਜਿਹੜਾ ਪ੍ਰਮਾਤਮਾ, ਕਿਉਂਕਿ ਵੱਡੇ ਦਿਲ ਨਾਲ ਹੀ ਅੱਜ ਦੇ ਟਾਈਮ 'ਚ ਗਾਂ ਖਰੀਦੀ ਜਾਂਦੀ ਹੈ, ਕੀਮਤਾਂ ਬਹੁਤ ਹੈ, ਪਰ ਇਹਨਾਂ ਨੇ ਖਰੀਦੀਆਂ ਵੀ ਸੋਹਣੀਆਂ। ਧੰਨਵਾਦ।
ਇੱਕ ਗੱਲ ਹੋਰ ਆ ਬਾਈ ਮਾੜੀ ਜੀ ਨਾ, ਮੈਂ ਆਪਣੇ ਕੋਈ ਕਿਸੇ ਵੀ ਗਾਂ ਦੇ ਕੈਮਰਾ ਮਾਰਦੀ, ਕਿਸੇ ਦਾ ਗਾਂ ਦਾ ਵੀ ਲੇਵਾ ਤੂੰ ਵੱਡਾ ਦਿਖਾ ਦੇ ਬਾਈ।
ਸਹੀ। ਸੋ ਦੋਸਤੋ ਇਹ ਤਾਂ ਖਾਸ ਗੱਲ ਰਹਿੰਦੀ ਹੈ।
ਕਿਸੇ ਵੀ ਗਾਂ ਦੇ ਆਪਾਂ ਅੱਠ ਨੌ ਵਹਿੜੀਆਂ ਬਾਈ ਖੁੱਚਾ ਤੋਂ ਤਾਂ ਹੀ ਆਰਡਰ ਹੋਊ, ਜਿਹੜੀ ਦਾ ਮਰਜ਼ੀ ਦੇਖ ਲਓ ਬਾਈ।
ਹੂੰ ਸਹੀ ਹੈ। ਸੋ ਦੋਸਤੋ
ਉਹ ਲੇਵਾ ਕਹਿੰਦਾ ਐ ਬਾਈ ਦਾ ਝੋਲੇ ਵਾਂਗੂ ਪੰਜਾਹ ਦੂ ਚਾਲੀ ਦੂ, ਇਹ ਆਪਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਬਈ। ਬਸ ਦੁੱਧ ਤਾਂ ਜਿਹੜਾ ਜਿਹੜਾ ਵੀ ਸਹੀ ਆਰਡਰ ਦੁੱਧ ਤਾਂ ਉਹਨੇ ਪਾਉਣਾ ਬਾਈ, ਐਕਸ ਆਰਡਰ ਨੇ ਜੀ।
ਉਹਨੇ ਦੇਣਾ। ਬਾਕੀ ਦੁੱਧ ਫੇਰ ਉਹੀ ਗੱਲ ਆ ਵੀ ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਇਹ ਸਾਹ ਵਾਲੀ ਚੀਜ਼ ਆ, ਮਸ਼ੀਨਰੀ ਨਹੀਂ ਇਹਨਾਂ ਦੇ ਉੱਤੇ।
ਹਾਂ, ਦੁੱਧ ਬਾਈ ਸੇਵਾ ਦਾ ਬਾਈ ਜੀ। ਹੂੰ ਹੁਣ ਜੇ ਬਾਈ ਇਦਾਂ ਦੇ ਬੜਾ ਨਾ ਦੁੱਧ ਪਾਉਣਾ ਫਿਰ ਤਾਂ ਫਿੱਟ ਲਾਹਨਤ ਤਾਂ ਨਾ ਇਹਨਾਂ ਦੇ ਬਾਈ ਯਾਰ।
ਸੋ ਸੋਹਣੀਆਂ ਵਹਿੜਾਂ ਚੰਗਾ ਹੀ ਦੁੱਧ ਦੇਣਗੀਆਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।